ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ ਜਾਣਦੇ ਹਾਂ ਲਗਾ ਮਾਤਰਾ ਬਾਰੇ। ਤਾਂ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਲਗਾ ਮਾਤਰਾ ਕੀ ਹੁੰਦੀਆਂ ਹਨ। ਵਿਆਕਰਨ ਅਨੁਸਾਰ ਹਰ ਅੱਖਰ ਨੂੰ ਉਚਾਰਨ ਵਿੱਚ ਕੁਝ ਸਮਾਂ ਲੱਗਦਾ ਹੈ। ਉਸ ਉਚਾਰਨ ਵਿੱਚ ਲੱਗੇ ਸਮੇਂ ਨੂੰ ਮਾਤਰਾ ਕਿਹਾ ਜਾਂਦਾ ਹੈ ਅਤੇ ਇਹ ਮਾਤਰਾ ਨੂੰ ਵੱਖੋ ਵੱਖਰੇ ਚਿੰਨ੍ਹਾਂ ਨਾਲ ਪ੍ਰਗਟਾਇਆ ਜਾਂਦਾ ਹੈ। ਪਹਿਲਾਂ ਤਾਂ ਇਹ ਸਮਝ ਲਈਏ ਕਿ ਮਾਤਰਾ ਕੀ ਹੈ। ਉਚਾਰਨ ਦੇ ਵਿੱਚ ਲੱਗਿਆ ਹੋਇਆ ਸਮਾਂ, ਜਿਹੜਾ ਅੱਖਰ ਨੂੰ ਉਚਾਰਦਾ ਹੈ ਉਸ ਦੇ ਵਿੱਚ ਲੱਗਿਆ ਹੋਇਆ ਸਮਾਂ ਕੀ ਹੋ ਜਾਂਦਾ ਹੈ? ਮਾਤਰਾ ਹੋ ਜਾਂਦੀ ਹੈ। ਅਤੇ ਉਸ ਮਾਤਰਾ ਨੂੰ ਵੱਖੋ ਵੱਖਰੇ ਚਿੰਨ੍ਹਾਂ ਨਾਲ ਜਿਹੜਾ ਹੈ ਪ੍ਰਗਟਾਇਆ ਜਾਂਦਾ ਹੈ। ਮਤਲਬ ਉਹਦੇ ਕੁਛ ਵਿਸ਼ੇਸ਼ ਚਿੰਨ੍ਹ ਹੁੰਦੇ ਹਨ ਜਿਹਨੂੰ ਅਸੀਂ ਲਗਾ ਕਹਿੰਦੇ ਹਾਂ। ਤਾਂ ਅੱਖਰਾਂ ਦੇ ਜਿਸ ਸਮੂਹ ਵਿੱਚ ਮਾਤਰਾ ਅਤੇ ਲਗਾ ਇਕੱਠੀਆਂ ਹੋਣ, ਉਹਨਾਂ ਨੂੰ ਲਗਾ ਮਾਤਰਾ ਕਿਹਾ ਜਾਂਦਾ ਹੈ। ਤਾਂ ਗੁਰਮੁਖੀ ਲਿਪੀ ਵਿੱਚ ਲਗਾ ਦੀ ਗਿਣਤੀ ਦਸ ਹੈ। ਠੀਕ ਹੈ ਜੀ, ਗੁਰਮੁਖੀ ਲਿਪੀ ਦੇ ਵਿੱਚ ਲਗਾ ਦੀ ਗਿਣਤੀ ਜਿਹੜੀ ਦਸ ਹੈ। ਉਹਨਾਂ ਲਗਾ ਤੇ ਚਿੰਨ੍ਹਾਂ ਨੂੰ ਜਾਣਨ ਤੋਂ ਪਹਿਲਾਂ ਅਸੀਂ ਥੋੜ੍ਹਾ ਜਿਹਾ ਪਿੱਛੇ ਵੱਲ ਝਾਤ ਮਾਰਦੇ ਹਾਂ। ਅਸੀਂ ਦੇਖਦੇ ਹਾਂ ਸਾਡੇ ਸਵਰਵਾਹਕ ਅੱਖਰ ਕਿਹੜੇ ਹਨ? ਊੜਾ, ਐੜਾ, ਈੜੀ। ਦੇਖੋ, ਇਹ ਤਿੰਨ ਕੀ ਹਨ? ਸਾਡੇ ਸਵਰਵਾਹਕ ਅੱਖਰ ਹਨ। ਤੁਸੀਂ ਸੋਚਦੇ ਹੋਵੋਗੇ ਮੈਂ ਦੋ ਵਾਰੀ ਸਵਰ ਕਿਉਂ ਲਿਖਿਆ, ਸਵਰ ਸਵਰ, ਕਿਉਂਕਿ ਜਦੋਂ ਅਸੀਂ ਸੀ ਬੀ ਐਸ ਈ ਦੀ ਬੁੱਕ ਪੜ੍ਹਦੇ ਹਾਂ ਤਾਂ ਸਵਰ ਇਸ ਤਰ੍ਹਾਂ ਸੱਸਾ, ਵਾਵਾ, ਰਾਰਾ ਲਿਖਿਆ ਹੋਇਆ। ਜਦੋਂ ਅਸੀਂ ਪੰਜਾਬ ਬੋਰਡ ਦੀ ਬੁੱਕ ਪੜ੍ਹਦੇ ਹਾਂ, ਕਿਤਾਬ ਪੜ੍ਹਦੇ ਹਾਂ, ਤਾਂ ਸਵਰ ਪੈਰ ਦੇ ਵਿੱਚ ਵਾਵਾ ਲੱਗਦਾ। ਠੀਕ ਹੈ, ਅਤੇ ਦੋਨੇ ਹੀ ਸਹੀ ਨੇ। ਅਤੇ ਹੁਣ ਅਸੀਂ ਅੱਗੇ ਗੱਲ ਕਰਦੇ ਹਾਂ ਸਵਰ ਵਾਹਕ ਦੀ, ਅੱਖਰਾਂ ਦੀ। ਜਦੋਂ ਪੁੱਛਿਆ ਜਾਂਦਾ ਸਵਰ ਵਾਹਕ ਤਾਂ ਕਿੰਨੇ ਅੱਖਰ ਨੇ? ਤਿੰਨ, ਊੜਾ, ਆੜਾ, ਈੜੀ। ਅਤੇ ਅੱਗੇ ਆ ਜਾਂਦੀਆਂ ਨੇ ਜਿਹੜੀਆਂ ਸਵਰ ਧੁਨੀਆਂ। ਸਵਰ ਧੁਨੀਆਂ ਦੀ ਗਿਣਤੀ ਹੈ ਦਸ। ਅ, ਆ, ਏ, ਈ, ਉ, ਊ, ਏ, ਐ, ਓ, ਔ। ਠੀਕ ਹੈ ਜੀ, ਕਲੀਅਰ ਹੋ ਗਿਆ। ਇਹ ਸਾਡੀਆਂ ਦਸ ਜਿਹੜੀਆਂ ਸਵਰ ਧੁਨੀਆਂ ਨੇ, ਉਹੀ ਸਾਡੀਆਂ ਅੱਗੇ ਜਾ ਕੇ ਲਗਾ ਮਾਤਰਾਵਾਂ ਬਣ ਜਾਂਦੀਆਂ ਹਨ। ਹਾਂਜੀ, ਉਹ ਸਵਰ ਧੁਨੀਆਂ ਸਾਡੀਆਂ ਕੀ ਹੋ ਗਈਆਂ? ਲਗਾ ਮਾਤਰਾ। ਇਹਦੇ ਵਿੱਚ ਜਿਵੇਂ ਆ ਗਿਆ ਮੁਕਤਾ, ਮੁਕਤੇ ਦਾ ਕੋਈ ਵੀ ਚਿੰਨ੍ਹ ਨਹੀਂ ਹੁੰਦਾ, ਜਿਵੇਂ ਸੜਕ, ਸੜਕ। ਕੰਨਾ, ਜਿਹਦੇ ਵਿੱਚ ਆ ਦੀ ਮਾਤਰਾ ਆਉਂਦੀ ਹੈ, ਕਾਰ। ਠੀਕ ਹੈ ਜੀ। ਸਿਹਾਰੀ, ਜਿਹੜੀ ਕਿ ਅੱਖਰ ਦੇ ਸੱਜੇ ਪਾਸੇ ਲੱਗਦੀ ਹੈ। ਕਿਸਮਤ, ਦੇਖੋ ਆਪਾਂ ਸ਼ਬਦ ਬਣਾਇਆ ਹੋਇਆ ਕਿਸਮਤ। ਬਿਹਾਰੀ ਅੱਖਰ ਦੇ ਖੱਬੇ ਪਾਸੇ ਲੱਗਦੀ ਹੈ, ਕੀਰਤ, ਕੀਰਤ। ਔਂਕੜ ਅੱਖਰ ਦੇ ਥੱਲੇ ਲੱਗਦਾ ਹੈ, ਕੱਲਾ ਲੱਗਦਾ ਹੈ, ਕੁਣ। ਦੁਲੈਂਕੜ ਦੋ ਨੀਚੇ ਦੋ ਲੱਗਦੀਆਂ ਹਨ, ਹੈ ਨਾ, ਦੋਨੇ ਮਾਤਰਾ, ਇਹ ਬਣ ਜਾਂਦਾ ਹੈ ਸੂਰ। ਲਾਂ, ਇੱਕ, ਵਨ ਹੈ ਨਾ, ਇੱਕ ਲੱਗਦੀ ਹੈ ਲਾਂ ਦੀ ਮਾਤਰਾ। ਸੇਬ, ਦੁਲਾਵਾਂ ਮੀਨਜ਼ ਦੋ, ਸ਼ੈਰ। ਹੋੜਾ, ਓ ਦੀ ਮਾਤਰਾ ਹੋ ਗਈ ਮੋਰ। ਕਨੌੜਾ ਕੀ ਹੋ ਗਿਆ? ਫੌਜ। ਹੁਣ ਅਸੀਂ ਦੇਖਦੇ ਹਾਂ ਲਗ ਦੀਆਂ ਕੁਛ ਵਿਸ਼ੇਸ਼ਤਾਵਾਂ। ਜਿਵੇਂ ਲਗ ਲਗਾ ਦੀ ਵਰਤੋਂ ਇਕੱਲੀ ਨਹੀਂ ਹੁੰਦੀ, ਕੋਈ ਨਾ ਕੋਈ ਅੱਖਰ ਜ਼ਰੂਰ ਹੁੰਦਾ ਤਾਂ ਲਗ ਦੀ ਵਰਤੋਂ ਹੁੰਦੀ ਹੈ। ਊੜਾ ਅਤੇ ਈੜੀ ਅੱਖਰਾਂ ਦੀ ਵਰਤੋਂ ਬਿਨਾਂ ਲਗ ਤੋਂ ਕਦੇ ਵੀ ਨਹੀਂ ਹੁੰਦੀ। ਕਿਸੇ ਵੀ ਸ਼ਬਦ ਦੇ ਵਿੱਚ ਊੜਾ ਅਤੇ ਈੜੀ, ਧਿਆਨ ਰੱਖਣ ਯੋਗ ਗੱਲ ਹੈ, ਕਿਸੇ ਵੀ ਸ਼ਬਦ ਦੇ ਵਿੱਚ ਊੜਾ ਅਤੇ ਈੜੀ ਜਿਹੜੀ ਆ ਬਿਨਾਂ ਲਗ ਤੋਂ ਨਹੀਂ ਵਰਤੀ ਜਾਊਗੀ, ਹੈ ਨਾ। ਅਗਰ ਪੁੱਛਿਆ ਜਾਂਦਾ ਹੈ ਕਿ ਊੜਾ ਅਤੇ ਆੜਾ ਨਾਲ, ਊੜਾ ਅਤੇ ਈੜੀ ਨਾਲ ਕਿਹੜੀ ਲਗ ਦੀ ਵਰਤੋਂ ਨਹੀਂ ਹੁੰਦੀ, ਠੀਕ ਹੈ, ਉਹ ਅਲੱਗ ਹੈ ਵੀ ਬਿਨ ਮੁਕਤੇ ਦੇ ਵਿੱਚ ਲਿਖੇ ਜਾਂਦੇ ਨੇ, ਤਾਂ ਬਿਲਕੁਲ ਵੀ ਇਹ ਮੁਕਤੇ ਦੇ ਵਿੱਚ ਕਦੇ ਨਹੀਂ ਲਿਖੇ ਜਾਂਦੇ। ਤਾਂ ਦੂਸਰੀ ਗੱਲ, ਊੜਾ ਐੜਾ ਈੜੀ ਅੱਖਰ ਨਾਲ ਸਾਰੀਆਂ ਲਗਾਂ ਨਹੀਂ ਲੱਗਦੀਆਂ, ਵੀ ਊੜੇ ਨਾਲ ਵੀ ਸਾਰੀਆਂ ਨਹੀਂ ਲੱਗਦੀਆਂ, ਐੜੇ ਨਾਲ ਵੀ ਸਾਰੀਆਂ ਨਹੀਂ ਲੱਗਦੀਆਂ ਅਤੇ ਈੜੀ ਨਾਲ ਵੀ ਸਾਰੀਆਂ ਨਹੀਂ ਲੱਗਦੀਆਂ। ਹੁਣ ਆਪਾਂ ਅੱਗੇ ਦੇਖਦੇ ਹਾਂ ਊੜੇ ਦੇ ਨਾਲ ਕਿਹੜੀਆਂ ਮਾਤਰਾਵਾਂ ਲੱਗਦੀਆਂ ਹਨ। ਊੜੇ ਨਾਲ ਲੱਗਣ ਵਾਲੀਆਂ ਲਗਾਂ, ਕਿਹੜੀਆਂ ਲਗਾਂ ਮਾਤਰਾ? ਊੜੇ ਦੇ ਨਾਲ ਔਂਕੜ ਲਗਾਇਆ ਜਾਂਦਾ ਹੈ, ਦੁਲੈਂਕੜ ਅਤੇ ਹੋੜਾ। ਦੇਖੋ ਆਪਾਂ ਬਣਾਇਆ ਹੋਇਆ ਊੜਾ ਔਂਕੜ ਊ, ਊ, ਓ। ਇਹ ਹੋੜਾ ਹੈ, ਤਾਂ ਹੋੜਾ ਜਿਹੜਾ ਸਿੱਧਾ ਨਹੀਂ ਲੱਗਦਾ, ਉਹਦੇ ਵਿੱਚ ਊੜੇ ਦਾ ਜਿਹੜਾ ਮੂੰਹ ਖੁੱਲ੍ਹ ਜਾਂਦਾ। ਤਾਂ ਇਸ ਤੋਂ ਸਾਨੂੰ ਕਲੀਅਰ ਹੋ ਗਿਆ ਕਿ ਊੜੇ ਦੇ ਨਾਲ ਤਿੰਨ ਜਿਹੜੀਆਂ ਲਗਾ ਦੀ ਵਰਤੋਂ ਹੁੰਦੀ ਆ, ਊ, ਊ, ਓ, ਤਿੰਨ। ਜੇ ਪੁੱਛਿਆ ਜਾਵੇ ਕਿ ਊੜੇ ਨਾਲ ਕਿੰਨੀਆਂ ਲਗਾਂ ਲੱਗਦੀਆਂ ਹਨ, ਤਾਂ ਤਿੰਨ ਲੱਗਦੀਆਂ ਹਨ। ਠੀਕ ਹੈ ਜੀ। ਅੱਗੇ ਆ ਜਾਂਦਾ ਹੈ ਆੜਾ। ਆੜੇ ਦੇ ਨਾਲ ਚਾਰ ਲੱਗਦੀਆਂ ਹਨ। ਇੱਕ ਤਾਂ ਆੜਾ ਬਿਲਕੁਲ ਮੁਕਤਾ ਹੋ ਜਾਂਦਾ ਅ, ਠੀਕ ਹੈ ਜੀ। ਫਿਰ ਆ ਗਿਆ ਕੰਨਾ ਆ, ਫਿਰ ਆ ਗਿਆ ਦੁਲਾਵਾਂ ਐ, ਫਿਰ ਆ ਗਿਆ ਜੀ ਕਨੌੜਾ ਔ। ਦੇਖੋ ਐੜੇ ਦੇ ਨਾਲ ਕਿੰਨੀਆਂ ਲੱਗਦੀਆਂ ਹਨ? ਚਾਰ ਲਗਾਂ ਲੱਗਦੀਆਂ ਹਨ। ਮੁਕਤਾ ਅ, ਆ, ਐ, ਔ। ਠੀਕ ਹੈ ਜੀ। ਤਾਂ ਮੁਕਤਾ ਮੈਂ ਪਿੱਛੇ ਲਿਖਤਾ, ਪਹਿਲਾਂ ਉਹਦੇ ਵਿੱਚ ਨਹੀਂ ਸੀ ਮੈਂਸ਼ਨ ਕੀਤਾ ਹੋਇਆ। ਠੀਕ ਹੈ। ਚਾਰ ਲਗਾਂ ਜਿਹੜੀਆਂ ਨੇ ਮੁਕ ਆੜੇ ਦੇ ਨਾਲ ਲੱਗਦੀਆਂ ਹਨ। ਚਾਰ ਤੇ ਤਿੰਨ ਕਿੰਨੀਆਂ ਹੋ ਗਈਆਂ? ਸੱਤ। ਅੱਗੇ ਹੁਣ ਆਪਾਂ ਜਿਹੜੀਆਂ ਬਾਕੀ ਦੀਆਂ ਤਿੰਨ ਰਹਿ ਜਾਣਗੀਆਂ ਤਾਂ ਈੜੀ ਨਾਲ। ਠੀਕ ਹੈ ਜੀ। ਈੜੀ ਨਾਲ ਕਿਹੜੀ ਲੱਗਦੀ ਹੈ? ਸਿਹਾਰੀ, ਬਿਹਾਰੀ ਤੇ ਲਾਂ, ਏ, ਈ, ਏ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਬਣਾ ਸਕਦੇ ਹਾਂ। ਦੇਖੋ, ਥ੍ਰੀ, four three. ਤਿੰਨ ਸੌ ਤਰਤਾਲੀ ਵਾਲਾ ਫੰਡਾ ਅਸੀਂ ਯਾਦ ਕਰ ਸਕਦੇ ਹਾਂ ਕਿ ਊੜੇ ਨਾਲ ਤਿੰਨ ਲੱਗਦੀਆਂ ਹਨ, ਆੜੇ ਨਾਲ ਚਾਰ ਤੇ ਈੜੀ ਨਾਲ ਤਿੰਨ ਲਗਾਂ ਲੱਗਦੀਆਂ ਹਨ। ਅੱਗੇ ਹੁਣ ਇਹ ਲਗਾਂ ਦਾ ਜਿਹੜਾ ਉਚਾਰਨ ਦੀ ਦ੍ਰਿਸ਼ਟੀ ਤੋਂ ਹੁੰਦਾ ਹੈ ਕਿ ਕਿਹੜੀਆਂ ਹਰਸ਼ਵ ਲਗਾਂ ਹਨ ਜਾਂ ਕਿਹੜੀਆਂ ਦੀਰਘ ਲਗਾਂ ਹਨ। ਹਰਸ਼ਵ ਲਗਾਂ ਹੁੰਦੇ ਆ ਜਾਂ ਲਘੂ ਲਗਾਂ ਵੀ ਆਪਾਂ ਇਹਨੂੰ ਕਹਿ ਦਿੰਦੇ ਹਾਂ, ਜਾਂ ਹਰਸ਼ਵ ਲਗ ਵੀ ਕਿਹਾ ਜਾਂਦਾ ਹੈ, ਜਿਸ ਦੇ ਉਚਾਰਨ ਵਿੱਚ ਥੋੜ੍ਹਾ ਸਮਾਂ ਲੱਗੇ। ਹਰਸ਼ ਦਾ ਮਤਲਬ ਹੁੰਦਾ ਲਘੂ ਅਤੇ ਲਘੂ ਦਾ ਮਤਲਬ ਹੁੰਦਾ ਥੋੜ੍ਹਾ, ਤਾਂ ਜਿਹਦੇ ਉਚਾਰਨ ਸਮੇਂ ਥੋੜ੍ਹਾ ਸਮਾਂ ਲੱਗਦਾ ਹੈ ਉਹਨੂੰ ਕਿਹਾ ਜਾਂਦੇ ਨੇ ਹਰਸ਼, ਠੀਕ ਹੈ, ਜਾਂ ਲਘੂ ਲਗਾ। ਤਾਂ ਇਹਦੇ ਵਿੱਚ ਮੁਕਤਾ, ਜਿਹਦਾ ਕੋਈ ਵੀ ਚਿੰਨ੍ਹ ਨਹੀਂ ਹੁੰਦਾ, ਸਿਹਾਰੀ, ਠੀਕ ਹੈ ਜੀ, ਅਤੇ ਔਂਕੜ, ਇਹ ਤਿੰਨ ਮਾਤਰਾ ਨੇ ਜਿਹੜੀਆਂ ਹਰਸ਼ ਲਗਾ ਨੇ, ਲਘੂ ਲਗਾ ਨੇ। ਆਪਾਂ ਦੋਨੇ ਹੀ ਇਹਨਾਂ ਨੂੰ ਸ਼ਬਦ ਜਿਹੜੇ ਆ ਲਿਖ ਸਕਦੇ ਹਾਂ, ਮੁਕਤਾ, ਸਿਹਾਰੀ ਅਤੇ ਔਂਕੜ। ਅੱਗੇ ਬਾਕੀ ਸਾਡੀਆਂ ਰਹਿੰਦੀਆਂ ਸੱਤ ਆ ਜਾਂਦੀਆਂ ਨੇ ਦੀਰਘ ਲਗਾਂ, ਜਿਹਦੇ ਉਚਾਰਨ ਸਮੇਂ ਸਮਾਂ ਜ਼ਿਆਦਾ ਲੱਗਦਾ ਹੈ, ਜਿਵੇਂ ਕੰਨਾ ਆ, ਬਿਹਾਰੀ ਈ, ਦਲੈਂਕੜ ਊ, ਲਾਂ ਏ, ਦੁਲਾਵਾਂ ਐ, ਹੋੜਾ ਓ, ਕਨੌੜਾ ਔ। ਠੀਕ ਹੈ ਜੀ। ਜੇਕਰ ਤੁਹਾਨੂੰ ਇਹ ਵਧੀਆ ਲੱਗਦਾ ਇਸ ਤਰ੍ਹਾਂ ਦਾ ਮੈਥਡ, ਤਾਂ ਪਲੀਜ਼ ਜ਼ਰੂਰ ਦੱਸਿਆ ਕਰੋ ਕਿ ਵਧੀਆ ਲੱਗ ਰਿਹਾ ਹੈ ਨਾ। ਹੁਣ ਜਿਹਦੇ 'ਚ ਕੁਛ ਆਪਾਂ ਕੁਐਸਚਨ ਵੀ ਪੁੱਛੇ ਜਾ ਸਕਦੇ ਨੇ ਕਿ ਹਰਸ਼ ਸਵਰਾਂ ਲਗਾਂ ਕਿੰਨੀਆਂ ਹੁੰਦੀਆਂ ਹਨ? ਤਿੰਨ। ਦੀਰਘ ਕਿੰਨੀਆਂ ਹੁੰਦੀਆਂ ਹਨ? ਸੱਤ। ਊੜੇ ਨੂੰ ਕਿੰਨੀਆਂ ਲਗਾਂ ਲੱਗਦੀਆਂ ਹਨ? ਤਿੰਨ। ਆੜੇ ਨੂੰ ਕਿੰਨੀਆਂ ਲੱਗਦੀਆਂ ਹਨ? ਚਾਰ। ਅਤੇ ਈੜੀ ਨੂੰ ਕਿੰਨੀਆਂ ਲੱਗਦੀਆਂ ਹਨ? ਤਿੰਨ। ਉਹੀ ਤਿੰਨ ਸੌ ਤਰਤਾਲੀ ਵਾਲਾ ਮੈਥਡ ਅਸੀਂ ਯੂਜ਼ ਕਰ ਸਕਦੇ ਹਾਂ। ਠੀਕ ਹੈ ਜੀ, ਧੰਨਵਾਦ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ।